ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਅੱਜ ਤੁਸੀਂ ਮੇਰੇ ਨਾਲ ਹੋ ਰੂਪਨਗਰ ਵਿਖੇ ਬਰਡ ਵਾਚ ਸੈਂਟਰ, ਕਟਲੀ ਪਿੰਡ ਨੂੰ ਜਾਂਦੇ ਰਸਤੇ ਤੇ ਹੈ। ਜਦੋਂ ਆਪਾਂ ਸਤਲੁਜ ਦਰਿਆ ਦੇ ਨਾਲ ਨਾਲ ਸਾਡਾ ਕੂਮਾ ਮਾਸ਼ਕੀ ਬਹੁਤ ਹੀ ਫੇਮਸ ਪੁਆਇੰਟ ਹੈਗਾ, ਗੁਰਦੁਆਰਾ ਸਾਹਿਬ ਇਤਿਹਾਸਕ, ਉਸ ਰਸਤੇ ਤੇ ਬਰਡ ਵਾਚ ਸੈਂਟਰ ਰੋਪੜ ਦਾ। ਆਓ ਚੱਲਦੇ ਹਾਂ ਆਪਾਂ। ਬਰਡ ਵਾਚ ਸੈਂਟਰ ਰੂਪਨਗਰ ਬਹੁਤ ਹੀ ਰਮਣੀਕ ਤੇ ਸ਼ਾਂਤਮਈ ਸਥਾਨ ਹੈ। ਇਹਦੇ ਨਾਲ ਇੱਧਰ ਤੁਸੀਂ ਦੇਖ ਰਹੇ ਹੋ ਬੇਆਬਾਦ ਪਈ ਜਗ੍ਹਾ। ਕਿਸੇ ਟਾਈਮ ਇੱਥੇ ਪੰਕਾਸ਼ੀਆ ਟੂਰਿਜ਼ਮ ਹੋਟਲ ਬਹੁਤ ਹੀ ਫੇਮਸ ਸੀਗਾ ਡਿਪਾਰਟਮੈਂਟ ਦਾ, ਸਰਕਾਰੀ ਵਿਭਾਗ ਦਾ। ਤੇ ਹੁਣ ਆਪਾਂ ਵੱਧਦੇ ਹਾਂ ਬਰਡ ਵਾਚ ਸੈਂਟਰ ਵੱਲ ਨੂੰ। ਵੈਸੇ ਤਾਂ ਅਰਲੀ ਮਾਰਨਿੰਗ ਦੀ ਇਵੈਂਟ ਹੈ ਤੇ ਸ਼ਾਂਤੀ ਚਾਹੀਦੀ ਹੈ ਅਗਰ ਤੁਸੀਂ ਪੰਛੀ ਦੇਖਣੇ ਆ, ਪਰੰਤੂ ਮੈਂ ਮੁੱਢਲੇ ਤੌਰ ਤੇ ਤੁਹਾਨੂੰ ਦਿਖਾ ਰਿਹਾ। ਦੁਪਹਿਰ ਦੇ ਸਮੇਂ ਵੀ ਪੂਰਾ ਰਮਣੀਕ ਮਾਹੌਲ ਹੈ ਇੱਥੇ, ਤਰ੍ਹਾਂ ਤਰ੍ਹਾਂ ਦੇ ਦਰਖਤ। ਤੇ ਆਪਾਂ ਅੰਦਰ ਦੇਖਦੇ ਹਾਂ। ਲਓ ਜੀ, ਬਰਡ ਵਾਚ ਸੈਂਟਰ, ਪ੍ਰਵਾਸੀ ਪੰਛੀਆਂ ਨੂੰ ਦੇਖਣ ਦਾ ਕੇਂਦਰ। ਬਹੁਤ ਹੀ ਅੱਛੀ ਐਂਟਰੈਂਸ। ਤੇ ਇੱਥੇ ਵਰਲਡ ਟੂਰਿਜ਼ਮ ਡੇ 27 ਸਤੰਬਰ 2024 ਨੂੰ ਜਦੋਂ ਮਨਾਇਆ ਗਿਆ ਸੀ, ਅਲੱਗ-ਅਲੱਗ ਤਰ੍ਹਾਂ ਦੇ ਪੰਛੀਆਂ ਦੀਆਂ ਫੋਟੋਆਂ ਡਿਸਪਲੇ ਕੀਤੀਆਂ ਗਈਆਂ ਨੇ। ਤੇ ਪ੍ਰਵਾਸੀ ਪੰਛੀ ਅਕਸਰ ਰੁੱਤਾਂ ਬਦਲਣ ਤੇ ਰੂਪਨਗਰ ਦੀ ਧਰਤੀ ਦੇ ਸਤਲੁਜ ਦਰਿਆ ਤੇ ਆਉਂਦੇ ਨੇ। ਤੇ ਇੱਧਰ ਕਾਨਫਰੰਸ ਹਾਲ ਤੁਸੀਂ ਕਹਿ ਸਕਦੇ ਹੋ। ਇਹ ਕਾਨਫਰੰਸ ਹਾਲ, ਅਗਰ ਕੋਈ ਸੈਮੀਨਾਰ ਐਕਟੀਵਿਟੀ ਇੱਥੇ ਹੁੰਦੀ ਹੈ। Forest and water birds of Ropar wetland. ਸੋ ਬਹੁਤ ਹੀ ਰਮਣੀਕ ਸਥਾਨ। ਆਹ ਦੇਖੋ ਦੋਸਤੋ, ਛੱਤ ਤੋਂ ਤੁਸੀਂ ਦੁਰਲਭ ਵਿਊ ਤੇ ਨਾਲ ਅੱਗੇ ਫਿਰ ਪਲੇਟਫਾਰਮ ਹੈ। ਉਹ ਆਪਾਂ ਪਤਾ ਕਰਦੇ ਹਾਂ ਕਿ ਕਿੱਥੋਂ ਓਪਨ ਹੈ, ਉੱਥੇ ਜਾ ਸਕਦੇ ਹਾਂ ਆਪਾਂ। ਆਹ ਸਾਰਾ ਰਸਤਾ ਅੰਦਰ ਬਣਿਆ ਹੋਇਆ ਜਾਣ ਵਾਸਤੇ, ਦਿਖਾ ਰਿਹਾ ਮੈਂ ਤੁਹਾਨੂੰ ਸਾਹਮਣੇ। ਲਓ ਜੀ, ਕਰਦੇ ਹਾਂ ਦਰਸ਼ਨ ਦੀਦਾਰੇ ਬਰਡ ਵਾਚ ਸੈਂਟਰ ਦੇ। ਬਕਾਇਦਾ ਲੱਕੜੀ ਦੇ ਫੱਟਿਆਂ ਵਾਲਾ ਲੋਹੇ ਦੇ ਫਰੇਮਾਂ ਦਾ ਪੁਲ ਬਣਾਇਆ ਗਿਆ ਇੱਥੇ। ਬਰਡ ਵਾਚ ਸੈਂਟਰ ਰੂਪਨਗਰ, ਸਤਲੁਜ ਦਰਿਆ ਦੇ ਕਿਨਾਰੇ, ਬਿਲਕੁਲ ਰਮਣੀਕ ਸਥਾਨ।
ਕਿਆ ਬਾਤ ਹੈ! ਸਾਡੇ ਰੋਪੜ 'ਚ ਕਿਸੇ ਵੀ ਕੋਨੇ ਤੁਸੀਂ ਚਲੇ ਜਾਓ, ਐਦਾਂ ਦੇ ਰਮਣੀਕ ਸਥਾਨ ਤੁਹਾਨੂੰ ਮਿਲ ਜਾਣਗੇ। ਰੋਪੜ ਤੋਂ 20-25 ਕਿਲੋਮੀਟਰ ਜਾ ਕੇ ਬਰਦਾਰ ਤੋਂ ਅੱਗੇ ਉੱਥੇ ਫਿਰ ਹਿਮਾਚਲ ਸ਼ੁਰੂ ਹੋ ਜਾਂਦਾ ਤੇ ਆ ਰੋਪੜ ਦੇ ਬਿਲਕੁਲ ਵਿੱਚ, ਸਿਟੀ ਦੇ ਵਿੱਚ ਬਰਡ ਵਾਚ ਸੈਂਟਰ। ਕੁਦਰਤ ਦੀ ਬਹੁਤ ਹੀ ਕਹਿ ਲਓ ਇੱਕ ਪਿਆਰ ਭਰੀ ਦੇਣ ਹੈ ਰੂਪਨਗਰ ਸ਼ਹਿਰ ਨੂੰ, ਇਹਦੀ ਭੂਗੋਲਿਕ ਸੁੰਦਰਤਾ। ਤੇ ਹੁਣ ਆਪਾਂ ਆਹ ਦੇਖੋ, ਸਪੈਸ਼ਲ ਪੁਆਇੰਟ ਬਣਾਇਆ ਗਿਆ ਬਰਡ ਵਾਚ ਸੈਂਟਰ ਦਾ। ਇਹ ਸਾਹਮਣੇ ਮਚਾਨ ਤੇ ਜਾਂਦੇ ਹਾਂ ਆਪਾਂ ਤੇ ਅੱਗੇ ਇੱਕ ਹੋਰ ਤਿੰਨ ਪੁਆਇੰਟ ਹੈ, ਉਹ ਅੱਗੇ ਵੀ ਦਿਖਾ ਰਹੇ ਤੁਹਾਨੂੰ। ਸੋ ਇੱਦਾਂ ਦੇ ਤਿੰਨ ਮਚਾਨ ਬਣਾਏ ਗਏ ਹੈ ਸੈਲਾਨੀਆਂ ਲਈ, ਜਿੱਥੋਂ ਉਹ ਪੰਛੀਆਂ ਦੇ ਦਰਸ਼ਨ ਦੀਦਾਰੇ ਕਰ ਸਕਦੇ ਆ। ਤੇ ਆ ਸਾਹਮਣੇ ਸਤਲੁਜ ਦਰਿਆ ਦਾ ਬਹੁਤ ਹੀ ਅਲੌਕਿਕ ਨਜ਼ਾਰਾ, ਕਿਆ ਬਾਤ ਹੈ! ਇਹ ਹੈ ਜੀ ਬਰਡ ਵਾਚ ਸੈਂਟਰ ਰੂਪਨਗਰ ਦਾ। ਪਹਿਲੇ ਮਚਾਨ ਨੂੰ ਤਾਂ ਲੌਕ ਸੀ ਲੱਗਿਆ, ਜੇ ਅੱਗੇ ਕੋਈ ਮਚਾਨ ਖੁੱਲ੍ਹਾ ਹੋਇਆ ਤਾਂ ਤੁਹਾਨੂੰ ਉੱਪਰ ਵੀ ਲੈ ਕੇ ਜਾਵਾਂਗੇ, ਨਹੀਂ ਇਹ ਬਿਲਡਿੰਗ ਤੁਸੀਂ ਦੇਖਦੇ ਹੋ, ਕਿਉਂਕਿ ਟਾਈਮ ਹੀ ਹੋਊਗਾ ਬਰਡ ਵਾਚ ਦਾ, ਉਸ ਹਿਸਾਬ ਨਾਲ ਹੀ ਖੋਲ੍ਹਦੇ ਹੋਣਗੇ। ਸੁਰੱਖਿਆ ਦੇ ਪੱਖ ਤੋਂ ਜਾਂ ਸੰਭਾਲ ਦੇ ਪੱਖ ਤੋਂ ਲੌਕ ਲਗਾਏ ਹੋ ਸਕਦੇ ਆ। ਤੇ ਆਹ ਨਾਲ ਸਤਲੁਜ ਦਾ ਨਜ਼ਾਰਾ। ਰੁਝੇਵਿਆਂ ਕਾਰਨ ਆਪਣੇ ਹੀ ਸ਼ਹਿਰ ਦੇ ਇਸ ਪੁਆਇੰਟ ਨੂੰ ਨੇੜਿਓਂ ਨਹੀਂ ਸੀ ਦੇਖ ਸਕਿਆ। ਕਾਫੀ ਸਾਲਾਂ ਦਾ ਇਹ ਪੁਆਇੰਟ ਪ੍ਰਸ਼ਾਸਨ ਵੱਲੋਂ ਡਿਵੈਲਪ ਕੀਤਾ ਗਿਆ। ਤੇ ਆਹ ਤੀਸਰਾ ਮਚਾਨ ਆ ਗਿਆ ਜੀ, ਤੇ ਨਾਲ ਨਾਲ ਆ ਸਤਲੁਜ ਜੰਗਲ, forest area, bird watch centre Rupnagar. ਸੋ ਦੇਖੋ ਦੋਸਤੋ, ਅਦਭੁਤ ਨਜ਼ਾਰਾ। ਸੋ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰ ਲਿਓ ਸ਼ੇਅਰ, ਸਬਸਕ੍ਰਾਈਬ ਤੇ ਲਾਈਕ। Thank you, ਮਿਹਰਬਾਨੀ।